Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਗੁਰਦਾਸਪੁਰ ਪੁਲਿਸ ਵੱਲੋਂ ਕਤਲ ਅਤੇ ਚੋਰੀ ਦੇ ਮਾਮਲਿਆਂ ਨੂੰ ਟਰੇਸ ਕਰਦੇ ਹੋਏ 8 ਵਿਅਕਤੀਆਂ ਨੂੰ ਜਿੱਥੇ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਉੱਥੇ ਹੀ ਉਹਨਾਂ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਹਨਾਂ ਪਾਸੋਂ 36 ਮੋਬਾਈਲ ਅਤੇ ਇੱਕ ਸੋਨੇ ਦੀ ਚੇਨ ਬਰਾਮਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਸਰਦਾਰ ਬਲਵਿੰਦਰ ਸਿੰਘ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡਾ YouTube channel subscribe ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਸਾਡੇ ਨਾਲ। ਪੱਤਰਕਾਰ ਐਮਐਸ ਰਾਜਾ ਦੀ ਇਹ ਖਾਸ ਰਿਪੋਰਟ।
ਇਹ 14/4/24 ਨੂੰ ਇਹ ਨਾ ਪੰਡੋਰੀ ਮੇਲਾ ਜਿਹੜਾ ਲੱਗਦਾ, ਪੰਡੋਰੀ ਧਾਮ ਮੇਲਾ ਲੱਗਦਾ ਹੈ, ਉਹਦੇ ਸ਼ਾਮ ਨੂੰ ਤਕਰੀਬਨ ਕੋਈ ਸ਼ਾਮ 6, 6:30 ਵਜੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ, ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਧਰਮਿੰਦਰ ਸੀ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ। ਸੋ ਇਹ ਆਪਸ 'ਚ ਇਕੱਠੇ ਉੱਥੇ ਮੇਲਾ ਦੇਖ ਰਹੇ ਸੀਗੇ। ਸੋ ਜਿਹੜਾ ਤਾਏ ਦਾ ਬੇਟਾ ਧਰਮਿੰਦਰ ਹੈ, ਉਹਦੇ ਨਾਲ ਕਿਸੇ ਅਨਨੋਨ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਤਕਰਾਰਬਾਜ਼ੀ ਹੋਈ ਸੀ। ਉਹਦੀ ਮਦਦ ਲਈ ਜਿਹੜਾ ਹੈਗਾ ਭਰਾ ਰਾਜੂ ਆ, ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਅਪੋਜ਼ ਕੀਤਾ ਤਾਂ ਆਪਸ 'ਚ ਇਹਨਾਂ ਦੀ ਕਾਫੀ ਜ਼ਿਆਦਾ ਬਹਿਸ, ਲੜਾਈ ਝਗੜਾ ਹੋਇਆ। ਝਗੜੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦਿਆਂ ਨੇ ਵਿੱਚੋਂ ਕਿਸੇ ਨੇ ਕਿਰਚ ਟਾਈਪ ਜਾਂ ਤਿੱਖਾ ਹਥਿਆਰ ਕੱਢ ਕੇ ਜਿਹਦੇ ਤੇ ਵਾਰ ਕੀਤੇ ਸੀ, ਉਹ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ। ਉਹਨਾਂ ਨੂੰ ਡਿਊਰਿੰਗ ਇਲਾਜ ਲਈ ਜਾ ਕੇ ਹਸਪਤਾਲ 'ਚ ਦਾਖਲ ਕਰਾਇਆ ਸੀ ਤੇ ਉੱਥੇ ਮੌਤ ਹੋ ਗਈ ਸੀ। ਸੋ ਟੈਕਨੀਕਲ ਡੀਐਸਪੀ ਦੀਨਾਨਗਰ ਸਾਹਿਬ ਸੁਖਵਿੰਦਰਪਾਲ ਸਿੰਘ, ਐਸਐਚਓ ਪੁਰਾਣਾ ਸ਼ਾਲਾ ਹਰਪਾਲ, ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜਾਂ ਹੋਰ ਇਨਵੈਸਟੀਗੇਸ਼ਨ ਡੂੰਘਾਈ ਨਾਲ ਪੜਤਾਲ ਕਰਕੇ ਇਸ ਜਿਹੜੇ ਬੰਦੇ, ਤਿੰਨ ਬੰਦੇ ਅਰੈਸਟ ਕਰ ਲਏ ਨੇ, ਰਾਹੁਲ ਮਸੀਹ, ਸੰਜੂ ਮਸੀਹ ਤੇ ਅਮਨ। ਇਹਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ, ਲੇਕਿਨ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ, ਪ੍ਰਿੰਸ ਮਸੀਹ, ਆਕਾਸ਼ ਮਸੀਹ ਤੇ ਦੀਪਕ। ਸੋ ਇਹਨਾਂ ਬੰਦਿਆਂ ਨੂੰ ਅਰੈਸਟ ਕਰਨਾ ਬਾਕੀ ਹੈ, ਉਹ ਜਲਦੀ ਅਰੈਸਟ ਕਰ ਲਵਾਂਗੇ ਨਾ। ਨਹੀਂ, ਉਹਨਾਂ ਦੀ ਇਹ ਗੱਲ ਦਾ ਨਹੀਂ ਕੁਝ ਮੈਂ ਜ਼ਿਕਰ ਕਹਿ ਸਕਦਾ, ਲੇਕਿਨ ਜੋ ਫਰਦਰ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਜਾਂ ਮੌਕੇ ਤੇ ਜੋ ਫੁਟੇਜ ਹੈ, ਉਹਦੇ ਵਿੱਚ ਜਿਹੜਾ ਝਗੜਾ ਹੋਇਆ, ਜੋ ਪ੍ਰੋਪਰ ਜਿਹੜੀ ਉੱਥੇ ਹੋਈ ਹੈ, ਉਹ ਫਰਦਰ ਅਸੀਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹ ਇਨਵੈਸਟੀਗੇਟ ਕਰ ਰਹੇ ਹਾਂ ਜੀ। ਮੇਨ ਜਿਹੜਾ ਹੈਗਾ ਜੀ ਸਾਡੇ ਡੀਆਈਜੀ ਰਾਕੇਸ਼ ਕੌਸ਼ਲ, ਡੀਆਈਜੀ ਬਾਰਡਰ ਰੇਂਜ ਤੇ ਐਸਐਸਪੀ ਸ੍ਰੀ ਹਰੀਸ਼ ਦਾਇਮਾ, ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਚੋਰੀ ਦੀ ਵਾਰਦਾਤ, ਉਹ ਸ਼ਹਿਰ ਚੋਰੀਆਂ ਸੀ, ਉਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਸੀ। ਇਸ ਲਾਈਨ ਨੂੰ ਲੈ ਕੇ ਪ੍ਰੋਪਰ ਜਿਹੜੀ ਹੈਗੀ ਹੈ ਨਾਕਾਬੰਦੀ ਤੇ ਹੋਰ ਪੈਟਰੋਲਿੰਗ ਵਧਾਈ ਗਈ ਸੀ। ਸੋ ਇਸੇ ਲੜੀ ਦੇ ਤਹਿਤ ਮਿਤੀ 9/4/24, 9 ਅਪ੍ਰੈਲ ਨੂੰ ਨਾਕਾਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਇਮੈਨੂਅਲ ਮਸੀਹ, ਇਹ ਦੋ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਕੋਲ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੀ। ਸੋ ਇਹਨਾਂ ਦੀ ਪੁੱਛਗਿੱਛ ਤੇ ਫਰਦਰ ਅੱਗੇ ਨੌ ਮੋਬਾਈਲ ਹੋਰ ਬਰਾਮਦ ਹੋਏ ਨੇ, ਇੱਕ ਚੇਨੀ ਸੋਨਾ। ਸੋ ਥਾਣਾ ਧਾਰੀਵਾਲ ਵਿਖੇ ਮੁਕੱਦਮਾ ਦਰਜ ਕੀਤਾ, 379, 411 ਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਫਰਦਰ ਐਸਐਚਓ ਧਾਰੀਵਾਲ ਨੇ ਬੜੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ। ਇਸੇ ਲੜੀ ਦੇ ਤਹਿਤ ਅੱਗੇ ਥਾਣਾ ਸਿਟੀ ਗੁਰਦਾਸਪੁਰ ਦੇ ਏਰੀਏ ਵਿੱਚ 13-14 ਦੀ ਦਰਮਿਆਨੀ ਰਾਤ ਨੂੰ ਮੋਬਾਈਲਾਂ ਦੀ ਦੁਕਾਨ ਤੋਂ ਚੋਰੀ ਹੋਈ ਸੀ। ਸੋ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ, ਅਨਨੋਨ ਬੰਦੇ, ਜਿਹੜੇ ਸੀ ਰਾਤ ਨੂੰ ਦੀਵਾਰ ਨਾਲ ਖਾਲੀ ਪਲਾਟ ਚੋਂ ਦੀਵਾਰ ਤੋੜ ਕੇ ਹੋਲ ਕਰਕੇ ਵਿੱਚੋਂ ਕਰੀਬ 25-30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ, ਮਤਲਬ ਗਿਣਤੀ ਨਹੀਂ ਸੀ ਲੇਕਿਨ ਇਹਨੇ ਫਿਗਰ ਹੋਈ ਹੈ, ਉਹ ਮੋਬਾਈਲ ਚੋਰੀ ਹੋਏ ਸੀ। ਸੋ ਇਹਦੇ ਵਿੱਚ ਐਸਐਚਓ ਸਦਰ ਗੁਰਦਾਸਪੁਰ, SHO Tibbar, DSP city Shri Mohan Singh, ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ, ਸੋ ਸ਼ਾਮ ਦੇ ਤੱਕ ਇਹਨਾਂ ਨੇ ਮਤਲਬ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਵਿੱਚ ਜਿਹੜੀ ਚੋਰੀ ਹੈ ਵਾਰਦਾਤ ਟ੍ਰੇਸ ਕਰ ਲਈ ਸੀ। ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ। ਬਾਅਦ ਜਦੋਂ ਬੰਦੇ ਟੈਕਨੀਕਲ ਦੇ ਆਧਾਰ ਤੇ ਇਹਦੇ ਵਿੱਚ ਮਨਜੀਤ ਸਿੰਘ, ਨੋ ਸੌਰੀ, ਮਨਜੀਤ ਸਿੰਘ ਨਹੀਂ, ਅਮਨਦੀਪ ਸਿੰਘ ਤੇ ਕਮਲ, ਦੋ ਬੰਦੇ ਅਰੈਸਟ ਹੋਏ ਸੀ। ਜਿਹੜਾ ਅਮਨਦੀਪ ਸਿੰਘ ਹੈ, ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਹੈ ਨਹੀਂ, ਪੁੱਛਗਿੱਛ ਤੇ ਆਇਆ ਵੀ ਇਹ ਦੋ ਸਕੇ ਭਰਾ ਨੇ, ਅਮਨਦੀਪ ਸਿੰਘ ਤੇ ਮਨਜੀਤ ਸਿੰਘ। ਸੋ ਅਮਨਦੀਪ ਸਿੰਘ ਜਿਹੜਾ ਹੈਗਾ ਹੈ, ਮਨਜੀਤ ਦਾ ਭਰਾ, ਇਹ ਕਿਰਾਏ ਤੇ ਰਹਿ ਰਿਹਾ ਸੀ ਉਹ ਮਕਾਨ ਲੈ ਕੇ, ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ 'ਚ ਸ਼ਾਮਲ ਸੀ ਇਹ 'ਚ। ਸੋ ਇਹਨਾਂ ਨੇ ਤਕਰੀਬਨ 14 ਮੋਬਾਈਲ ਇਹਨਾਂ ਕੋਲ ਬਰਾਮਦ ਹੋ ਗਏ ਸੀ ਮੌਕੇ ਤੋਂ ਦੋਵਾਂ ਬੰਦਿਆਂ ਕੋਲੋਂ। ਉਹ ਤੀਜਾ ਜਿਹੜਾ ਮਨਜੀਤ ਹੈ, ਉਹ ਮੌਕੇ ਤੋਂ ਫਰਾਰ ਸੀ, ਲੇਕਿਨ ਇਹਨਾਂ ਦੀ ਪੁੱਛਗਿੱਛ ਤੇ ਫਰਦਰ ਜਿਹੜਾ ਮਨਜੀਤ ਨੂੰ ਅਰੈਸਟ ਕਰ ਲਿਆ। ਬਾਕੀ ਦੇ ਜਿਹੜੇ 11 ਮੋਬਾਈਲ ਨੇ, ਉਹ ਵੀ ਅਸੀਂ ਬਰਾਮਦ ਕਰ ਲਏ ਨੇ। ਕਰ ਰਹੇ ਹਾਂ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਵੀ ਜੇ ਇਹਨਾਂ ਦਾ ਕੋਈ ਰੋਲ ਸਾਹਮਣੇ ਆਇਆ, ਲੇਕਿਨ ਉਸ ਐਂਗਲ ਤੇ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅਸੀਂ ਕਾਫੀ ਇੰਟਰੋਗੇਸ਼ਨ ਕੀਤੀ ਹੈ, ਲੇਕਿਨ ਹੋਰ ਵੀ ਅਸੀਂ ਜੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਅਸੀਂ ਦੱਸਾਂਗੇ। ਇਹ ਬੜੀ ਦੇਖੋ, ਅੱਜ ਕੱਲ੍ਹ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ, ਸੀਸੀਟੀਵੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਵਾਰਦਾਤ ਤੋਂ ਬਾਅਦ ਅਸੀਂ day of scene of crime ਤੋਂ ਜਿਹੜਾ ਹੈਗਾ ਸੀ ਸ਼ੁਰੂਆਤ ਕੀਤੀ ਸੀ, ਲੇਕਿਨ ਬਹੁਤ ਬੜੇ ਸਾਜ਼ਗਾਰ ਸਿੱਧ ਹੋਏ ਨੇ ਸੀਸੀਟੀਵੀ ਕੈਮਰੇ ਦੀ ਜਿਹੜੀ ਹੋਰ ਮਿਹਨਤ ਕਰਨ ਤੋਂ ਬਾਅਦ। ਨਹੀਂ, ਇਹ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਨਾਂ ਦਾ ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ। ਹਾਂ, ਬਿਲਕੁਲ, ਜਿਹੜੇ ਬੰਦੇ ਕਿਰਾਏਦਾਰ ਨੇ, ਅਸੀਂ ਇਹ ਵੀ ਬਾਕੀ ਫਿਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਤੁਹਾਨੂੰ ਕਿਰਾਏਦਾਰ ਰਹਿੰਦਾ ਹੈਗਾ ਜਾਂ ਕੋਈ ਵੀ ਕਿਰਾਏਦਾਰ ਰੱਖਦੇ ਹੋ ਤਾਂ ਪ੍ਰੋਪਰ ਉਹ ਕੰਸਰਨ ਵਿਦਇਨ ਡਿਸਟ੍ਰਿਕਟ ਦੇ, ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਸਟੇਟ the proper verification ਕਰਾਓ। ਹਾਂ, ਪੰਜਾਬੀ ਸੀ ਇਹ। ਹਾਂ, ਇਹ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ, ਦੀਨਾਨਗਰ ਸਾਈਡ ਦੇ ਰਹਿਣ ਵਾਲੇ। ਨਹੀਂ, ਐਸੀ ਗੱਲ ਨਹੀਂ, ਸਾਡੀਆਂ ਜਿਹੜੀ ਪੁਲਿਸ ਪਾਰਟੀਆਂ ਨੇ, ਜੋ ਪੈਟਰੋਲਿੰਗ ਨੇ ਪ੍ਰੋਪਰ ਹੋ ਰਹੀ ਹੈ, ਲੇਕਿਨ ਫਿਰ ਵੀ ਯਾਨੀ ਕਿ ਥੋੜ੍ਹਾ ਜਿਹਾ ਫੋਰਸ ਨੂੰ ਕਈ ਵਾਰ ਇਹਦੇ ਦੌਰਾਨ ਕੋਈ ਹੋਰ ਡਿਊਟੀ ਪੈ ਜਾਂਦੀ ਹੈ, ਇਹਦੇ ਵਿੱਚ ਫੋਰਸ ਲਗਾਤਾਰ ਹਰ ਟਾਈਮ, ਲੇਕਿਨ ਫਿਰ ਵੀ ਇਸ ਚੀਜ਼ ਨੂੰ ਅਸੀਂ ਟ੍ਰੇਸ ਕਰੀ ਜਾ। ਮੇਨ ਜਿਹੜੀ ਚੋਰੀ ਆ, ਜੋ ਦੱਸ ਰਿਹਾ ਤੁਹਾਡੀ ਜਿਹੜੀ ਮੇਨ ਚੋਰੀ ਹੈ ਬਰਾਮਦ ਹੋਈ ਹੈ, ਲੇਕਿਨ ਬਾਕੀ ਜਿਹੜੀ ਪਹਿਲੀ ਚੋਰੀ ਹੈ ਉਹ ਵੀ ਅਸੀਂ ਕਰ ਰਹੇ ਹਾਂ, ਉਸ ਵਕਤ ਕਰ ਰਹੇ ਹਾਂ, ਉਹ ਵੀ ਜਲਦੀ ਟ੍ਰੇਸ ਕਰ ਲਾਂਗੇ।